ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਸ ਕਰਦਾ ਸਾਰੇ ਵੀਰ ਭਰਾ ਭੈਣਾਂ ਠੀਕ ਹੋਵੋਗੀਆਂ। ਤੇ ਆਪਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਆਹ ਵੀਡੀਓ ਦੇਖੋ, ਉਸ ਤੋਂ ਬਾਅਦ ਆਪਾਂ ਸਾਰੀ ਗੱਲਬਾਤ ਕਰਾਂਗੇ। ਆ ਵੀਰ ਨੇ ਕਮੈਂਟ ਵੀ ਪਾਇਆ ਸੀ ਕਿ ਸਰਕਾਰਾਂ ਬਹੁਤ ਚੰਗੀਆਂ ਨੇ, ਕੰਟਰੀ ਬਹੁਤ ਚੰਗੀ ਹੈ, ਇਹਦਾ ਆਪਾਂ ਰਿਪਲਾਈ ਦੇਵਾਂਗੇ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਆਡੀਓ ਵੀ ਤੁਹਾਨੂੰ ਸੁਣਾਵਾਂਗੇ ਤੇ ਪੂਰੀ ਵੀਡੀਓ ਦੇਖ ਕੇ ਜਾਇਆ ਕਰੋ।
ਅਕਾਲ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਸੋ ਅੱਜ ਇੱਕ ਬਹੁਤ ਹੀ ਅਹਿਮ ਮੁੱਦੇ ਤੇ ਅਸੀਂ ਜਿਹੜੇ ਕਰੋਸ਼ੀਆ ਦੇ ਵਿੱਚ ਇੰਡੀਅਨ ਐਮਬੈਸੀ ਦੇ ਸਾਹਮਣੇ ਖੜ੍ਹੇ ਹਾਂ। ਸੋ ਬਹੁਤ ਸਾਰੇ ਜਿਹੜੇ ਸਰਕਮਸਟੈਂਸ ਚੇਂਜ ਹੋਏ ਆ ਯੂਰਪ ਦੇ ਵਿੱਚ, ਸ਼ੈਨਗਨ 'ਚ ਰੀਸੈਂਟ ਕਰੋਸ਼ੀਆ ਕੰਟਰੀ ਆਈ ਆ। ਸਾਡੇ ਬਹੁਤ ਸਾਰੇ ਇੰਡੀਆ ਦੇ ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ ਇੱਥੇ ਵਰਕਰ ਕੰਮ ਕਰਨ ਆ ਰਹੇ ਨੇ, ਪਰ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਪੂਰੇ ਯੂਰਪ ਦੇ ਵਿੱਚ ਪ੍ਰੋਬਲਮਸ ਆਈਆਂ ਨੇ। ਕੁਝ ਪੇਪਰਾਂ ਨੂੰ ਲੈ ਕੇ ਲੀਗਲ ਔਰ ਇਲੀਗਲ ਜਿਹੜੀ ਮਾਈਗ੍ਰੇਸ਼ਨ ਪਾਲਿਸੀਆਂ ਨੇ, ਉਹ ਚੇਂਜਸ ਹੋਈਆਂ ਨੇ। ਸੋ ਸਾਡੇ ਜਿਹੜੇ ਲੀਗਲ ਬੰਦੇ ਇੱਥੇ ਕੰਮ ਕਰਦੇ ਨੇ, ਉਹਨਾਂ ਕੋਲ ਪੇਪਰ ਹੈ ਜਾਂ ਕੁਝ ਐਦਾਂ ਦੀ ਅਮੈਂਡਮੈਂਟਸ ਨੇ ਜਾਂ ਪੇਪਰਾਂ ਦੀ ਕੋਈ ਸੋਧ ਕਰਨੀ ਆ, ਤਾਂ ਉਹਨਾਂ ਨੂੰ ਥੋੜ੍ਹਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਪੁਲਿਸ ਵੱਲੋਂ, ਉਹਨਾਂ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ। ਤੇ ਇਸ ਸੰਬੰਧ ਦੇ ਵਿੱਚ ਅਸੀਂ ਇੰਡੀਅਨ ਐਮਬੈਸੀ ਕਰੋਸ਼ੀਆ ਦੇ ਸਾਹਮਣੇ ਅਸੀਂ ਖੜ੍ਹੇ ਹਾਂ ਤੇ ਅਸੀਂ ਆਪਣਾ ਮੰਗ ਪੱਤਰ ਜਿਹੜਾ ਹੈ ਆਪਣੇ ਮੋਹਤਬਰ ਵੀਰਾਂ ਦੇ ਨਾਲ ਅਸੀਂ ਖੜ੍ਹੇ ਹਾਂ ਤੇ ਅਸੀਂ ਅੰਦਰ ਉਹਨੂੰ ਮੰਗ ਪੱਤਰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣੀ ਗੱਲ ਰੱਖ ਸਕੀਏ। ਜਿਹੜੇ ਲੋਕ ਇੱਥੇ ਲੀਗਲ ਨੇ, ਆਪਣੇ ਪੇਪਰ ਦੀ ਵੇਟ ਕਰਦੇ ਆ ਤੇ ਉਹਨਾਂ ਦੇ ਹੱਕ ਦੀ ਗੱਲ ਅਸੀਂ ਕਰ ਸਕੀਏ। ਤੇ ਅਸੀਂ ਇੱਕ ਆਪਣੇ ਵੱਲੋਂ ਪਹਿਲ ਕਰੀ ਆ, ਕੋਸ਼ਿਸ਼ ਕਰੀ ਆ ਕਿ ਅਸੀਂ ਇੰਡੀਅਨ ਐਮਬੈਸਡਰ ਦੇ ਅੱਗੇ ਬੇਨਤੀ ਕਰ ਰਹੇ ਹਾਂ ਕਿ ਥੋੜ੍ਹਾ ਜਿਹਾ ਸਾਡੇ ਲੋਕਾਂ ਦਾ ਸਾਥ ਦਿਓ ਤਾਂ ਕਿ ਉਹ ਆਪਣੇ ਬਿਹਤਰ ਫਿਊਚਰ ਲਈ ਇਸ ਕੰਟਰੀ 'ਚ ਆਏ ਤੇ ਲੀਗਲ ਤੌਰ ਤੇ ਕੰਮ ਕਰ ਸਕਣ। ਤੇ ਨਾਲ ਮੈਂ ਇੰਟਰੋਡਿਊਸ ਕਰਨਾ। ਸਤਿ ਸ਼੍ਰੀ ਅਕਾਲ ਜੀ, ਸਲੀਮ ਭਾਜੀ। ਸੋ ਸਤਿ ਸ਼੍ਰੀ ਅਕਾਲ, ਨਾਲ ਗੁਰਪ੍ਰੀਤ ਭਾਜੀ ਨੇ ਤੇ ਚੀਮਾ ਸਾਹਿਬ।
ਇਹ ਆਪਣੇ ਸਲੀਮ ਭਾਜੀ ਨੇ।
ਹਾਂਜੀ।
ਇਹ ਆਪਣੇ ਮੋਹਤਬਰ ਬੰਦੇ ਨੇ।
ਤੇ ਅਸੀਂ ਭਾਜੀ ਇਹ ਐਪਲੀਕੇਸ਼ਨ ਲਿਖੀ ਹੈ ਐਮਬੈਸਡਰ ਸਾਹਿਬ ਨੂੰ ਤੇ ਅਸੀਂ ਹੁਣ ਇਹਦੇ ਨਾਲ ਗੱਲ ਕਰਾਂਗੇ ਐਮਬੈਸਡਰ ਸਾਹਿਬ ਨਾਲ ਤੇ ਉਹਨਾਂ ਨੂੰ ਆਪਣੀ ਅਰਦਾਸ ਅਸੀਂ ਦਿਆਂਗੇ ਬਈ ਸਾਡੇ ਲੋਕਾਂ ਨਾਲ ਧੱਕਾ ਹੋ ਰਿਹਾ, ਵੀ ਇਹ ਧੱਕਾ ਬੰਦ ਹੋਵੇ, ਵੀ ਮਾਨਵਤਾ ਦੇ ਆਧਾਰ ਤੇ ਲੋਕਾਂ ਦੀ ਗੱਲ ਸੁਣੀ ਜਾਵੇ। ਜੀ। ਉਹਦੇ ਬਾਅਦ ਜੋ ਡਿਸੀਜਨ ਹੁੰਦਾ ਠੀਕ ਹੈ, ਲੋਕਾਂ ਨੂੰ ਮੌਕਾ ਦਿੱਤਾ ਜਾਵੇ ਬਈ ਜਿਹੜੇ ਆਪਣੇ ਲਾਇਰ ਕਰਨ ਜਾਂ ਆਪਣੀ ਗੱਲਬਾਤ ਰੱਖ ਕੇ ਗਵਰਨਮੈਂਟ ਦੇ ਸਾਹਮਣੇ, ਬਾਅਦ ਚ ਜੋ ਡਿਸੀਜਨ ਹੁੰਦਾ ਠੀਕ ਆ, ਖੁਸ਼ੀ ਖੁਸ਼ੀ ਲੋਕ ਆਪਣੀ ਲੜਾਈ ਲੜ ਕੇ ਜੇ ਵਾਪਸ ਜਾਣਾ ਚਾਹੁੰਦੇ ਆ ਤਾਂ ਵਾਪਸ ਜਾਣ। ਜੀ। ਨਹੀਂ ਤਾਂ ਫਿਰ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਪੂਰਾ ਪੂਰਾ ਮੌਕਾ ਦਿੱਤਾ ਜਾਵੇ।
ਜੀ, ਸੋ ਅਸੀਂ ਜੋ ਵੀ ਇਹ ਪ੍ਰੋਸੈਸ ਕਰ ਰਹੇ ਹਾਂ, ਲੀਗਲ ਤੌਰ ਤੇ ਕਰ ਰਹੇ ਹਾਂ ਤਾਂ ਕਿ ਸਿਸਟਮ ਦੇ ਵਿੱਚ ਰਹਿ ਕੇ ਸਾਡੇ ਲੋਕ ਕਮਾਈ ਕਰਨ, ਆਪਣਾ ਫਿਊਚਰ ਬੈਟਰ ਕਰਨ। ਸੋ ਅਸੀਂ ਉਹਨਾਂ ਲੋਕਾਂ ਦੇ ਹੱਕ 'ਚ ਖੜ੍ਹੇ ਹਾਂ ਜਿਹੜੇ ਲੋਕ ਸਹੀ ਤਰੀਕੇ ਨਾਲ ਇਸ ਮੁਲਕ ਦੇ ਵਿੱਚ ਆਪਣੇ ਕਾਰੋਬਾਰ ਕਰਨ ਆਏ ਆ, ਆਪਣੀ ਜੌਬਾਂ ਕਰਨ ਆਏ ਆ, ਆਪਣੇ ਬਿਹਤਰ ਫਿਊਚਰ ਦੀ ਭਾਲ ਕਰਨ ਆਏ ਆ। ਸੋ ਉਹਨਾਂ ਦੇ ਹੱਕ ਦੀ ਗੱਲ ਕਰ ਰਹੇ ਹਾਂ। ਸੋ ਸਾਥ ਦਿਓ ਤੁਸੀਂ, ਬਹੁਤ ਪਹਿਲਾਂ ਵੀ ਸਾਥ ਦਿੱਤਾ, ਅੱਗੇ ਵੀ ਅਸੀਂ ਵੀ ਕੋਸ਼ਿਸ਼ ਕਰਾਂਗੇ ਜਿੰਨਾ ਹੋ ਸਕੇ ਲੀਗਲ ਤੌਰ ਤੇ ਅਸੀਂ ਆਪਣੇ ਮੋਹਤਬਰ ਸੱਜਣਾ ਵੀਰਾਂ ਨਾਲ ਰਲ ਕੇ ਅਸੀਂ ਆਪਣੇ ਲੋਕਾਂ ਦੇ ਹੱਕ ਦੀ ਗੱਲ ਕਰ ਸਕੀਏ। ਸੋ ਅਸੀਂ ਜਾ ਰਹੇ ਹਾਂ, ਸੋ ਜ਼ਰੂਰ ਸਾਥ ਦਿਓ। ਸੋ ਅਗਲੀ ਜੋ ਵੀ ਅਪਡੇਟਸ ਆ ਮੈਂ ਅਗਲੇ ਕਲਿੱਪ ਦੇ ਵਿੱਚ ਐਡ ਕਰਾਂਗਾ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਵੀਡੀਓ ਤੁਸੀਂ ਸਾਰਿਆਂ ਨੇ ਸੁਣ ਲਈ।
ਤੇ ਭਰਾਵੋ, ਅਸੀਂ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਗੁਰਪ੍ਰੀਤ ਭਾਜੀ ਦਾ, ਸਲੀਮ ਭਾਜੀ ਦਾ, ਚੀਮੇ ਭਾਜੀ ਦਾ ਤੇ ਸੰਦੀਪ ਭਾਜੀ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਉਠਾਈ, ਐਮਬੈਸੀ ਦੇ ਵਿੱਚ ਜਾ ਕੇ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਵੀ ਜਿਹੜੇ ਬੱਚੇ ਇੱਥੇ ਲੀਗਲ ਨੇ, ਜਿਨ੍ਹਾਂ ਕੋਲੇ ਪਰਮਿਟ ਨਹੀਂ ਹੈਗਾ, ਉਹਨਾਂ ਨੇ ਅਪਲਾਈ ਕਰ ਰੱਖੇ ਨੇ ਕੰਪਨੀਆਂ ਨੇ, ਉਹਨਾਂ ਵਾਸਤੇ ਇਹ ਵਿਚਾਰਿਆਂ ਨੇ ਉਪਰਾਲਾ ਕੀਤਾ। ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਤੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨਾਲ ਖੜੇ ਹਾਂ। ਤੇ ਭਰਾਵੋ, ਜੇ ਇਹ ਅਸੀਂ ਕਹਿੰਦੇ ਆ, ਚਲੋ ਮੰਨਦੇ ਆ ਸਾਰਾ ਕੁਝ ਠੀਕ ਹੈ, ਚੰਗਾ, ਵਧੀਆ, ਸਰਕਾਰਾਂ ਵਧੀਆ, ਇੱਥੋਂ ਦਾ ਸਿਸਟਮ ਵਧੀਆ, ਕੰਟਰੀ ਆ, ਪਰ ਜਿਹੜੇ ਇੱਥੇ ਲੋਕ ਬੈਠੇ ਨੇ ਲੀਗਲ, ਉਹਨਾਂ ਦੇ ਵੀ ਪਰਮਿਟ ਨਹੀਂ ਆ ਰਹੇ, ਉਹਨਾਂ ਨੂੰ ਵੀ ਕੰਪਨੀਆਂ ਬਾਂਹ ਨਹੀਂ ਫੜ ਰਹੀਆਂ ਉਹਨਾਂ ਦੀਆਂ ਤੇ ਪੁਲਿਸ ਉਹਨਾਂ ਨੂੰ ਚੱਕ ਕੇ ਡਿਪੋਰਟ ਕਰ ਰਹੀ ਹੈ ਸਿੱਧਾ। ਉਸੇ ਮਸਲੇ ਦੇ ਬਿਹਾਫ ਤੇ ਉਹ ਹੱਲ ਕਰਾਉਣ ਦੇ ਮਾਰਿਆਂ ਨੇ ਇਹਨਾਂ ਨੇ ਵਿਚਾਰਿਆਂ ਨੇ ਉੱਥੇ ਜਾ ਕੇ ਐਮਬੈਸੀ ਦੇ ਵਿੱਚ ਮੰਗ ਪੱਤਰ ਦਿੱਤਾ। ਉਹਨਾਂ ਨੇ ਇੱਕ ਆਡੀਓ ਉਦੋਂ ਬਾਅਦ ਭੇਜੀ ਸੀ, ਉਹ ਵੀ ਤੁਹਾਨੂੰ ਐਂਡ ਤੇ ਸੁਣਾਵਾਂਗੇ। ਤੇ ਜੇ ਸਰਕਾਰਾਂ ਅਸੀਂ ਕਹਿੰਦੇ ਚਲੋ ਚੰਗੀਆਂ ਨੇ, ਪਰ ਇੱਥੇ ਜਿਹੜੇ ਬੱਚੇ ਲੀਗਲ ਬੈਠੇ ਨੇ ਉਹਨਾਂ ਦੇ ਤਾਂ ਪਰਮਿਟ ਕਢਾ ਦੇਣ, ਉਹਨਾਂ ਨੂੰ ਤਾਂ ਕੰਮ ਦੇ ਦੇਣ। ਉਹਨਾਂ ਨੂੰ ਵੀ ਨਹੀਂ ਕੰਮ ਦੇ ਰਹੇ। 6-6 ਮਹੀਨੇ ਹੋ ਗਏ, ਕਿਸੇ ਨੂੰ 4 ਮਹੀਨੇ ਹੋ ਗਏ ਵਿਚਾਰਿਆਂ ਨੂੰ ਬੈਠਿਆਂ ਨੂੰ। ਉਹ ਹੋਰ ਕੰਮ ਵੀ ਨਹੀਂ ਕਰ ਸਕਦੇ। ਜਿੰਨਾ ਚਿਰ ਉਹਨਾਂ ਦੀ ਆਈਡੀ ਨਹੀਂ ਆ ਰਹੀ, ਓਨਾ ਚਿਰ ਉਹ ਰੂਮ 'ਚ ਹੀ ਬੈਠੇ ਨੇ। ਨਹੀਂ ਤੁਹਾਨੂੰ ਯਕੀਨ ਆਉਂਦਾ ਤਾਂ ਆਪਾਂ ਸਾਡਾ ਜਦੋਂ ਵੀ ਗੇੜਾ ਲੱਗਿਆ, ਜ਼ੈਗਰੇਬ ਗਏ ਅਸੀਂ, ਤੁਹਾਡੀ ਗੱਲਬਾਤ ਕਰਾ ਦਾਂਗੇ। ਬਹੁਤ ਸਾਰੇ ਸੱਜਣਾਂ ਦੇ, ਭੈਣਾਂ ਦੇ ਫੋਨ ਆਉਂਦੇ ਨੇ। ਤੇ ਭਰਾਵੋ, ਇੱਥੋਂ ਮੈਂ ਤਾਂ ਇਹੀ ਕਹਿਣਾ, ਜਿਹੜੇ ਵੀ ਨਵੇਂ ਲੋਕ ਆ ਰਹੇ ਨੇ ਇੱਥੇ, ਫਾਈਲਾਂ ਲਾ ਰਹੇ ਨੇ, ਹਜੇ ਉਹ ਰੁਕ ਜਾਣ 2-4 ਮਹੀਨਿਆਂ ਤੱਕ, 5-4 ਮਹੀਨਿਆਂ ਤੱਕ। ਜੇ ਇੱਥੋਂ ਦਾ ਸਿਸਟਮ ਠੀਕ ਹੁੰਦਾ ਤਾਂ ਉਹ ਆ ਜਾਣ। ਤੇ ਜਿਨ੍ਹਾਂ ਦਾ ਪਰਮਿਟ ਅਪਲਾਈ ਹੋ ਰੱਖਿਆ ਜਾਂ ਪਰਮਿਟ ਆ ਗਿਆ ਜਾਂ ਵੀਜ਼ਾ ਆਉਣ ਵਾਲਾ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਆਪਣੇ ਏਜੰਟਾਂ ਤੋਂ ਬਿਲਕੁਲ ਲਿਖਾ ਕੇ ਆਉਣ, 100% ਗਾਰੰਟੀ ਲੈ ਕੇ ਆਉਣ ਵੀ ਸਾਨੂੰ ਕੰਮ ਉੱਥੇ ਮਿਲੇਗਾ, ਸਾਨੂੰ ਆਈਡੀ ਬਣਾ ਕੇ। ਕਿਤੇ ਕੰਪਨੀ 2 ਮਹੀਨਿਆਂ ਬਾਅਦ ਇਹ ਨਾ ਕਹਿ ਦੇਣ ਕਿ ਤੁਸੀਂ ਜਾਓ। ਪਿਛਲੀ ਵੀਡੀਓ 'ਚ ਅਸੀਂ ਇੱਕ ਆਡੀਓ ਸੁਣਾਈ ਸੀ, ਉਹ ਭਰਾ ਕਹਿੰਦਾ ਕਿ 2 ਮਹੀਨੇ ਕੰਪਨੀ ਨੇ ਰੱਖਿਆ ਤੇ ਇਸ ਤੋਂ ਬਾਅਦ ਕੰਪਨੀ ਕਹਿੰਦੀ ਜਾਓ, ਸਾਡੇ ਕੋਲੇ ਕੰਮ ਨਹੀਂ। ਉਸ ਤੋਂ ਬਾਅਦ ਪੁਲਿਸ ਨੇ ਫੜ ਲਏ, ਪੁਲਿਸ ਨੇ ਚੱਕ ਕੇ ਉਹਨਾਂ ਨੂੰ ਡਿਪੋਰਟ ਕਰਤਾ। ਉਹਨਾਂ ਦੀ ਕੀ ਗਲਤੀ ਸੀ, ਦੱਸ ਦਿਓ ਮੈਨੂੰ। ਉਹਨਾਂ ਦੀ ਕੋਈ ਗਲਤੀ ਨਹੀਂ, ਗਲਤੀ ਕਿਸੇ ਦੀ ਨਹੀਂ ਇੱਥੇ। ਇੱਥੇ ਗਲਤੀ ਸਿਰਫ ਕੰਪਨੀਆਂ ਦੀ ਹੈ। ਕੰਪਨੀਆਂ ਤੁਹਾਡੀ ਅਗਲੀ ਆਈਡੀ ਨਹੀਂ ਬਣਾਉਂਦੀਆਂ। ਹੁਣ ਸਰਕਾਰ ਨੇ ਇੱਕ ਦੋ ਕਾਨੂੰਨ ਵਧੀਆ ਵੀ ਬਣਾਏ ਨੇ, ਉਹਨਾਂ ਬਾਰੇ ਆਪਾਂ ਜਾਣਕਾਰੀ ਦਿੰਨੇ ਆ ਤੁਹਾਨੂੰ। ਪਿਛਲੀ ਆਪਾਂ ਵੀਡੀਓ 'ਚ ਦੱਸਿਆ ਸੀ ਕਿ 1600 ਯੂਰੋ ਜਿਹੜਾ ਉਹ ਇਹ ਸਰਕਾਰ ਨੇ ਫੀਸ ਰੱਖੀ ਹੈ, ਉਹ 1600 ਯੂਰੋ ਕੰਪਨੀ ਤੋਂ ਲੈਣਾ ਗਾ, ਜਿਹੜਾ ਵੀ ਕੋਈ ਵੀ ਵਰਕਰ ਕੰਪਨੀ ਦੇ ਵਿੱਚ ਆਊਗਾ। ਉਹ ਵੀਡੀਓ ਜਾ ਕੇ ਦੇਖ ਲਿਓ। ਉਸ ਤੋਂ ਬਾਅਦ ਇੱਕ ਕਾਨੂੰਨ ਇਹਨਾਂ ਨੇ ਬਣਾਇਆ ਕਿ ਤੁਹਾਡਾ ਪਰਮਿਟ ਕਿਸੇ ਵੀ ਕੰਪਨੀ ਦੇ ਵਿੱਚ ਨਿਕਲਿਆ ਤਾਂ ਉਹ ਕੈਂਸਲ ਨਹੀਂ ਹੋਵੇਗਾ, ਬਿਲਕੁਲ ਨਹੀਂ ਹੋਵੇਗਾ। 100% ਸ਼ੋਰ ਹੈ ਕਿ ਪਹਿਲਾਂ ਕੰਪਨੀਆਂ ਕਰਦੀਆਂ ਸੀ, ਇੱਥੇ ਬੁਲਾ ਲੈਂਦੀਆਂ ਸੀ ਤੇ ਉਸ ਤੋਂ ਬਾਅਦ ਆਈਡੀ ਬਣਾ ਕੇ ਤੇ ਪਰਮਿਟ ਕੈਂਸਲ ਕਰ ਦਿੰਦੀਆਂ ਸੀ ਤੇ ਬੱਚਿਆਂ ਨੂੰ ਕਹਿ ਦਿੰਦੀਆਂ ਸੀ, "ਤੁਸੀਂ ਜਾਓ, ਸਾਡੇ ਕੋਲੇ ਕੰਮ ਨਹੀਂ।" ਉਹ ਵਿਚਾਰੇ ਹੋਰ ਕੰਟਰੀ 'ਚ ਵਗ ਜਾਂਦੇ, ਕੋਈ ਕੰਮ ਲੱਭਦਾ, ਫਿਰ ਇੱਥੇ ਪੈਸੇ ਦਿੰਦਾ, ਕੋਈ ਖੱਜਲ ਖੁਆਰੀ ਬਹੁਤ ਜ਼ਿਆਦਾ ਇੱਥੇ ਲੋਕਾਂ ਦੀ ਹੋਈ। ਉਸ ਕਾਰਨ ਇਹ ਕਾਨੂੰਨ ਬਣਾਇਆ ਕਿ ਤੁਹਾਡਾ ਕੋਈ ਵੀ ਕੰਪਨੀ 'ਚ ਪਰਮਿਟ ਨਿਕਲਿਆ ਤਾਂ ਉਹ ਕੈਂਸਲ ਨਹੀਂ ਹੋਵੇਗਾ। ਤੁਸੀਂ ਆਪਣੀ ਮਰਜ਼ੀ ਨਾਲ ਕੈਂਸਲ ਕਰਾ ਸਕਦੇ ਹੋ, ਹੋਰ ਕੰਪਨੀ 'ਚ ਕੰਮ ਚੇਂਜ ਕਰਨਾ ਤਾਂ ਕਰ ਸਕਦੇ ਹੋ। ਤੇ ਇੱਕ ਕਾਨੂੰਨ ਹੋਰ ਬਣਾਇਆ, ਜੇ ਤੁਹਾਡੇ ਪਰਮਿਟ 3 ਮਹੀਨੇ ਰਹਿੰਦਾ, ਉਹਦੀ ਡੇਟ ਰਹਿੰਦੀ ਹੈ ਹਜੇ, ਉਸ ਤੋਂ ਪਹਿਲਾਂ 3 ਮਹੀਨੇ ਤੁਸੀਂ ਅਪਲਾਈ ਕਰ ਸਕਦੇ ਹੋ। ਜੇ ਉਹ ਕੰਪਨੀ ਅਪਲਾਈ ਨਹੀਂ ਕਰਦੀ ਤਾਂ ਤੁਸੀਂ ਹੋਰ ਕੰਪਨੀ 'ਚ ਜਾ ਕੇ ਅਪਲਾਈ ਕਰ ਲਿਓ। ਇਹ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਹਾਡਾ ਟਾਈਮ ਲੰਘ ਗਿਆ, ਪਰਮਿਟ ਦੀ ਡੇਟ ਲੰਘ ਗਈ, ਉਸ ਤੋਂ ਬਾਅਦ ਤੁਹਾਡਾ ਅਪਲਾਈ ਨਹੀਂ ਹੋਣਾ। ਇਹ ਵੀ ਸ਼ੋਰ ਹੈ ਬਿਲਕੁਲ। ਇੱਥੋਂ ਦਾ ਕਾਨੂੰਨ ਇਹਨਾਂ ਨੇ ਅਪ੍ਰੈਲ ਦੇ ਵਿੱਚ ਹੁਣ ਇਹ ਲਾਗੂ ਕਰਤਾ। ਫਰਵਰੀ ਦੇ ਵਿੱਚ ਇਹ ਬਣਾਇਆ ਸੀ ਕਾਨੂੰਨ ਕਿ ਪਰਮਿਟ 3 ਮਹੀਨੇ ਤੋਂ ਪਹਿਲਾਂ ਜਿਹੜੀ ਡੇਟ ਰਹਿੰਦੀ ਹੈ ਪਰਮਿਟ ਦੀ, ਉਸ ਤੋਂ ਪਹਿਲਾਂ ਤੁਸੀਂ ਅਪਲਾਈ ਕਰਨਾ ਹੈ। ਜਦੋਂ ਪਰਮਿਟ ਖਤਮ ਹੋ ਗਿਆ, ਉਸ ਤੋਂ ਬਾਅਦ ਇਹ 40 ਤੋਂ 45 ਦਿਨ ਦਿੰਦੇ ਆ ਅਪਲਾਈ ਕਰਨ ਵਾਸਤੇ। ਜੇ ਫਿਰ ਵੀ ਤੁਹਾਡਾ ਅਪਲਾਈ ਨਹੀਂ ਹੋਇਆ ਤਾਂ ਤੁਹਾਨੂੰ ਕੰਟਰੀ ਹੀ ਛੱਡਣੀ ਪੈਣੀ ਹੈ, ਤੁਹਾਡੇ ਕੋਲ ਕੋਈ ਹੱਲ ਨਹੀਂ ਹੈਗਾ। ਉਸ ਤੋਂ ਬਾਅਦ ਤੁਸੀਂ ਹੋ ਸਕਦਾ ਤਾਂ ਪਰਮਿਟ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਅਪਲਾਈ ਕਰੋ। ਜੇ ਇਹੀ ਕੰਪਨੀ ਜਿਹਦੇ ਵਿੱਚ ਤੁਸੀਂ ਆਏ ਹੋ ਨਹੀਂ ਅਪਲਾਈ ਕਰਦੀ, ਤੁਹਾਨੂੰ ਲਾਰੇ ਲਾ ਰਹੀ ਹੈ, ਤਾਂ ਤੁਸੀਂ ਹੋਰ ਕੰਪਨੀ 'ਚ ਜਾ ਕੇ ਪਰਮਿਟ ਕਢਵਾਓ, ਲੀਗਲ ਹੋ ਜਾਓ। ਤੇ ਜੇ ਅਪਲਾਈ ਕਰਦੀ ਹੈ ਤਾਂ ਠੀਕ ਹੈ, ਤੇ ਜੇ ਤੁਹਾਡਾ ਪਰਮਿਟ ਐਕਸਪਾਇਰ ਹੋ ਗਿਆ, ਉਸ ਤੋਂ ਬਾਅਦ 40 ਤੋਂ 45 ਦਿਨ ਆ ਤੁਹਾਡੇ ਕੋਲੇ ਅਪਲਾਈ ਕਰਨ ਵਾਸਤੇ, ਤੇ ਨਹੀਂ ਤਾਂ ਭਾਈ ਤੁਹਾਨੂੰ ਪੁਲਿਸ ਚੱਕ ਕੇ ਕੁਝ ਵੀ ਕਰ ਸਕਦੇ। ਇੱਥੇ ਅਪਲਾਈ ਹੋਏ ਹੋਏ ਵੀ ਜਿਹੜੇ ਲੋਕਾਂ ਨੂੰ ਡਿਪੋਰਟ ਕਰਿਆ, ਉਹਦੀ ਇੱਕ ਆਡੀਓ ਆਈ ਆ, ਆਡੀਓ ਦੇਖ ਲਓ, ਪੁਲਿਸ ਇੰਨਾ ਧੱਕਾ ਕਰਦੀ ਆ।
4 ਤਰੀਕ ਨੂੰ ਪੁਲਿਸ ਨੇ ਚੱਕਿਆ ਵਾ ਤੇ ਉਹ ਹਰ ਇੱਕ ਨੂੰ ਚੱਕਦੇ ਆ, ਮਤਲਬ ਜਿਹਦੇ ਕੋਲ ਡਾਕੂਮੈਂਟ ਨੇ ਉਹਦਾ ਵੀ ਬਹਾਨੇ ਲੈਂਦੇ ਹੈਗੇ। ਡਾਕੂਮੈਂਟ ਵਾਲਿਆਂ ਨੂੰ ਵੀ ਡਿਪੋਰਟ ਹੀ ਕਰਦੇ ਹੈਗੇ ਜੇ ਕੁਛ ਵੀ ਮਾੜਾ ਮੋਟਾ ਨੁਕਸ ਆਇਆ ਤਾਂ। ਸਾਡੇ ਕੋਲ ਜਿੱਥੇ ਅਸੀਂ ਕੈਨਨ ਵਿੱਚ ਡਿਪੋਰਟ ਸੈਂਟਰ ਵਿੱਚ ਰਹਿੰਦੇ ਸੀਗੇ, ਉੱਥੇ ਮਤਲਬ ਕਿ ਜਿਨ੍ਹਾਂ ਕੋਲ ਡਾਕੂਮੈਂਟ ਸੀਗੇ ਉਹਨਾਂ ਦਾ ਵੀ ਮਤਲਬ ਕਿ ਡਿਪੋਰਟ ਕਰੀ ਜਾ ਰਿਹਾ, ਉਹਨਾਂ ਨੂੰ ਵੀ ਮਤਲਬ ਕਿ ਜਾਣ ਨਹੀਂ ਦਿੰਦੇ। ਤੇ ਉਹਨਾਂ ਨੇ ਵਿਚਾਰਿਆਂ ਨੇ ਵਕੀਲ ਕਰਿਆ ਵਾ ਤੇ ਮੈਨੂੰ ਕੋਈ ਉਸ ਟਾਈਮ ਕੋਈ ਨਹੀਂ ਸੁੱਝਿਆ, ਕਿਸੇ ਦਾ ਨੰਬਰ ਨਹੀਂ, ਫੋਨ ਵੀ ਨਹੀਂ ਕੱਢਣ ਦਿੱਤਾ ਵਾ। ਤੇ ਇਸ ਲਈ ਮੈਂ ਅੱਜ ਉਹਨਾਂ ਨੇ ਮੈਨੂੰ ਡਿਪੋਰਟ ਕਰਿਆ ਵਾ ਤੇ ਮੈਂ ਇਸ ਟਾਈਮ ਏਅਰਪੋਰਟ ਤੇ ਆ, ਜਾ ਰਿਹਾ ਹਾਂ ਕਰੋਸ਼ੀਆ ਏਅਰਪੋਰਟ ਤੇ। ਤੇ ਆਪਦਾ ਭਾਈ ਧਿਆਨ ਰੱਖਿਓ, ਠੀਕ ਆ? ਆਪਦਾ ਧਿਆਨ ਨਾਲ ਬਾਹਰ ਨਿਕਲਿਓ, ਠੀਕ ਆ? ਕਿਉਂਕਿ ਜਿਹੜਾ ਵੀ ਉਹਨਾਂ ਦੇ ਧੱਕੇ ਚੜ੍ਹ ਗਿਆ, ਉਹਨੇ ਕੋਈ ਨਾ ਕੋਈ ਬਹਾਨਾ ਲੈ ਕੇ ਡਿਪੋਰਟ, ਧੱਕੇ ਨਾਲ ਸਾਈਨ ਕਰਵਾ ਰਹੇ ਆ, ਠੀਕ ਆ? ਕੋਈ ਕੁਛ ਨਹੀਂ, ਫੋਨ ਕਰਨ ਦਾ ਟਾਈਮ 5 ਮਿੰਟ ਦਿੰਦੇ ਆ, 5 ਮਿੰਟ ਦੇ ਵਿੱਚ ਵਿੱਚ ਬੰਦਾ ਕੀ ਕੀ ਕਰ ਲੂ? ਕਈ ਵਾਰ ਮੂਹਰਲਾ ਬੰਦਾ ਨਹੀਂ ਫੋਨ ਚੱਕਦਾ।
ਕਿਉਂ ਸਾਡੇ ਲੋਕਾਂ ਨਾਲ ਧੱਕਾ ਹੋ ਰਿਹਾ ਹੈ? ਧੱਕਾ ਇਸ ਕਰਕੇ ਹੋ ਰਿਹਾ ਕਿ ਸਾਡਾ ਇੱਥੇ ਕੋਈ ਵਕੀਲ ਨਹੀਂ ਹੈਗਾ, ਨਾ ਕੋਈ ਇੰਡੀਆ ਦਾ ਵਕੀਲ ਹੈ, ਨਾ ਕੋਈ ਸਿੱਖ ਸਾਡਾ ਭਰਾ ਇੱਥੇ ਵਕੀਲ ਹੈ। ਜੇ ਕੋਈ ਹੋਵੇ ਤਾਂ ਸਾਨੂੰ ਪਤਾ ਲੱਗੇ ਤਾਂ ਅਸੀਂ ਉਹਨੂੰ ਫੋਨ ਕਰ ਸਕੀਏ।
ਸਾਡੀ ਮਦਦ ਹੋ ਸਕੇ, ਕਿਉਂਕਿ ਇੱਥੇ ਵਕੀਲਾਂ ਦਾ ਨੰਬਰ ਤਾਂ ਕਿਸੇ ਕੋਲ ਹੈ ਨਹੀਂ, ਇਹ ਇੰਨਾ ਟਾਈਮ ਨਹੀਂ ਦਿੰਦੇ, 5 ਮਿੰਟ ਦਿੰਦੇ ਆ ਸਿਰਫ। 5 ਮਿੰਟਾਂ ਦੇ ਵਿੱਚ ਬੰਦਾ ਕੀ ਕਰ ਲੂ? ਭਰਾ ਕਹਿ ਰਿਹਾ 5 ਮਿੰਟ ਮੈਨੂੰ ਦਿੱਤੇ ਫੋਨ ਕਰਨ ਵਾਸਤੇ। 5 ਮਿੰਟਾਂ ਦੇ ਵਿੱਚ ਕੀ ਬੰਦੇ ਨੂੰ ਸੁੱਝਦਾ? ਕੁਛ ਨਹੀਂ ਸੁੱਝਦਾ ਬਈ। 5 ਮਿੰਟਾਂ ਦੇ ਵਿੱਚ ਕਿਹਨੂੰ ਫੋਨ ਕਰੂਗਾ, ਕਿਹੜਾ ਵਕੀਲ, ਕੌਣ, ਕਿੱਥੇ, ਕੀ? ਤੇ ਉਹ ਬੰਦਾ ਕਹਿੰਦਾ ਮੈਨੂੰ ਜ਼ਬਰਦਸਤੀ ਏਅਰਪੋਰਟ ਤੇ ਲੈ ਕੇ ਸਾਈਨ ਕਰਵਾ ਕੇ ਕਹਿੰਦਾ ਚਲੋ ਬਈ, ਗੋ ਟੂ ਇੰਡੀਆ। ਦੱਸੋ ਕੀ ਸਿਸਟਮ ਹੈ? ਹੈ ਕੋਈ ਸਿਸਟਮ? ਇੱਥੋਂ ਦੇ ਜਿਹੜੇ ਪਰਮਿਟ ਕਢਵਾ, ਇੱਥੇ ਜਿਹੜੇ ਬੱਚੇ ਬੁਲਾ ਰੱਖੇ ਆ, ਪਹਿਲਾਂ ਉਹਨਾਂ ਦੀ ਬਾਂਹ ਫੜੋ, ਉਹਨਾਂ ਦੇ ਪਰਮਿਟ ਕਢਵਾਓ, ਫਿਰ ਤੁਸੀਂ ਜਿਹੜੇ ਇੰਡੀਆ ਤੋਂ, ਨੇਪਾਲ ਤੋਂ, ਪਾਕਿਸਤਾਨ ਤੋਂ, ਕਿਤੋਂ ਵੀ ਤੁਸੀਂ ਬੁਲਾਉਣੇ ਆ, ਫਿਰ ਤੁਸੀਂ ਉਹਨਾਂ ਬਾਰੇ ਸੋਚੋ। ਤੇ ਇਹ ਬਾਈ ਇੱਕ ਛੋਟੀ ਜਿਹੀ ਵੀਡੀਓ ਸੀ ਤੇ ਆਸ ਕਰਦਾ ਚੰਗੀ ਲੱਗੀ ਹੋਵੇਗੀ। ਇਹਦੇ ਵਿੱਚ ਤਿੰਨ ਕਾਨੂੰਨਾਂ ਬਾਰੇ ਦੱਸਿਆ। ਪਹਿਲਾ ਕਾਨੂੰਨ ਤਾਂ 1600 ਯੂਰੋ ਜਿਹੜਾ ਦੇਣਾ, ਉਹ ਕੰਪਨੀ ਤੋਂ ਹੀ ਲੈਣਾ, ਵਰਕਰ ਤੋਂ ਨਹੀਂ ਲੈਣਾ, ਕਿਉਂਕਿ ਵਰਕਰ ਤਾਂ ਪਹਿਲਾਂ ਹੀ ਵਿਚਾਰਾ ਕੰਮ ਕਰਨ ਆਉਂਦਾ ਇੱਥੇ, ਉਹ ਤੋਂ ਕੀ ਲਾਉਣਾ? ਪਰਮਿਟ ਤਾਂ ਪਹਿਲਾਂ ਹੀ ਇਹ 74 ਯੂਰੋ ਦਾ ਪਰਮਿਟ ਨਿਕਲਦਾ। ਸਰਕਾਰ ਨੂੰ ਤਾਂ 74 ਯੂਰੋ ਹੀ ਮਿਲਣੇ ਆ, ਵਿਚਾਲੇ ਕੰਪਨੀਆਂ ਖਾ ਜਾਂਦੀਆਂ ਨੇ, ਏਜੰਟ ਖਾ ਜਾਂਦੇ ਆ, ਏਜੰਸੀ ਖਾ ਜਾਂਦੀ ਹੈ। ਏਜੰਟ ਆਪਣੇ ਢਿੱਡ ਭਰ ਲੈਂਦੇ ਆ, ਮੋਟਾ ਪੈਸਾ ਖਾ ਜਾਂਦੇ ਆ, ਛੋਟੀ ਜਿਹੀ ਰਕਮ ਦਿੰਦੇ ਆ ਗਾਹਾਂ ਏਜੰਸੀ ਨੂੰ। ਏਜੰਸੀ ਛੋਟੀ ਜਿਹੀ ਰਕਮ ਦਿੰਦੀ ਹੈ, ਬਸ ਮਾੜਾ ਮੋਟਾ ਇੱਧਰ ਜੋ ਵੀ ਪੁਲਿਸ ਵਾਲੇ ਲੈਂਦੇ ਨੇ, 74 ਯੂਰੋ, 75 ਯੂਰੋ, ਬਸ ਇੰਨਾ ਕੁ ਬਸ ਇਹਦੀ ਫੀਸ ਹੈ। ਤੇ ਰਹੀ ਗੱਲ ਦੂਜੀ, ਤੁਸੀਂ ਜਿਹਨੇ ਵੀ ਇੱਥੇ ਆਉਣਾ, ਏਜੰਟ ਤੋਂ ਲਿਖਾ ਕੇ ਹੀ ਆਉਣਾ ਵੀ ਭਾਈ ਸਾਨੂੰ ਕੰਮ ਮਿਲੂਗਾ, ਲਿਖ ਕੇ ਦੇ, ਫੇਰ ਜਾਣਾ ਅਸੀਂ। 30% ਲੋਕਾਂ ਨੂੰ ਕੰਮ ਮਿਲਿਆ, 70% ਲੋਕ ਇੱਥੇ ਬੈਠੇ ਆ। ਡਿਲੀਵਰੀ 'ਚ ਕਿੰਨੇ ਬੰਦੇ ਆਏ ਆ, ਸਾਰੇ ਵਿਚਾਰੇ ਘਰੇ ਬੈਠੇ ਆ। ਜਿੰਨੇ ਵੀ ਟੈਕਸੀ ਵਾਲੇ ਬੈਠੇ ਆ, ਉਹ ਵੀ ਘਰੇ ਬੈਠੇ ਆ। ਟੈਕਸੀ ਵਾਲਿਆਂ ਦਾ ਵਿਚਾਰਿਆਂ ਦਾ ਕੀ ਹਾਲ ਹੋਇਆ? ਕਿਸੇ ਦੇ ਪਰਮਿਟ ਤੇ ਟੈਕਸੀਆਂ ਚਲਾਈ ਜਾਂਦੇ ਸੀ ਤੇ ਉਹ ਕਿਸੇ ਨੇ, ਇੱਕ ਉਹ ਨੇਪਾਲ ਦਾ ਸੀਗਾ ਵਿਚਾਰਾ ਡਰਾਈਵਰ, ਮੈਂ ਪਹਿਲਾਂ ਵੀ ਵੀਡੀਓ ਪਿਛਲੀ 'ਚ ਦਿਖਾਇਆ ਸੀ, ਆ ਹੁਣ ਵੀ ਤੁਸੀਂ ਦੇਖ ਲਓ। ਤੇ ਉਹਨੇ ਕੀ ਕਰਿਆ, ਜਾ ਕੇ ਸਿੱਧੀ ਟਰੈਮ ਦੇ ਵਿੱਚ ਟੱਕਰ ਮਾਰੀ, ਟਰੈਮ ਦਾ ਬਹੁਤ ਜ਼ਿਆਦਾ ਨੁਕਸਾਨ ਕਰਤਾ ਤੇ ਗੱਡੀ ਤਾਂ ਵਿਚਾਲੋਂ ਤੋੜਤੀ। ਉਸ ਤੋਂ ਬਾਅਦ ਇੱਥੋਂ ਦੇ ਲੋਕਾਂ ਨੇ ਪ੍ਰੋਟੈਸਟ ਕੀਤਾ, ਉਹਦੇ ਵਿੱਚ ਰੌਲਾ ਪਾਇਆ ਲੋਕਾਂ ਨੇ ਇਕੱਠੇ ਹੋ ਕੇ, ਫਿਰ ਇੰਨੀ ਸਖਤਾਈ ਕਰਤੀ ਕਿ ਬਸ ਇਹਨਾਂ ਨੇ ਜੀਣਾ ਹਰਾਮ ਕਰਤਾ। ਛਾਪੇ ਪਾਏ, ਫੜੇ ਗਏ ਟੈਕਸੀ ਵਾਲੇ ਵਿਚਾਰੇ, ਘਰੇ ਬਿਠਾਤਾ ਸਾਰਿਆਂ ਨੂੰ। ਤੇ ਹੁਣ ਵਿਚਾਰਾ ਉਹਨਾਂ ਦਾ ਕੀ ਕਸੂਰ ਸੀਗਾ? ਚੱਲ ਇੱਕ ਬੰਦੇ ਦੀ ਗਲਤੀ ਹੈ, ਮੈਂ ਮੰਨਦਾ, ਉਹਨੂੰ ਸਜ਼ਾ ਦਿਓ, ਦੂਜਿਆਂ ਦੀ ਕੀ ਗਲਤੀ ਹੈ? ਦੂਜੇ ਤਾਂ ਸਹੀ ਚੱਲ ਰਹੇ ਨਾ, ਸਹੀ ਡਰਾਈਵਰੀ ਕਰ ਰਹੇ ਆ। ਹੁਣ ਤੁਸੀਂ ਉਹ ਆਡੀਓ ਵੀਰ ਨੇ ਭੇਜੀ ਸੀ ਆਪਾਂ ਨੂੰ, ਸੰਦੀਪ ਭਾਜੀ ਨੇ, ਉਹ ਆਡੀਓ ਸੁਣੋ ਤੇ ਹੁਣ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਗਰੁੱਪ ਮੈਂਬਰਸ ਨੂੰ। ਅੱਜ ਅਸੀਂ ਇੰਡੀਅਨ ਐਮਬੈਸੀ ਦੇ ਕੋਲ ਇੱਕ ਰਿਟਨ ਦੇ ਵਿੱਚ ਮੰਗ ਪੱਤਰ ਦੇ ਕੇ ਆਏ ਹਾਂ, ਤਾਂ ਕਿ ਜਿਹੜੇ ਸਾਡੇ ਲੋਕਾਂ ਨਾਲ ਥੋੜ੍ਹਾ ਜਿਹਾ ਧੱਕਾ ਹੋ ਰਿਹਾ ਜਾਂ ਕਹਿ ਲਓ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਤਾਂ ਉਹਦੇ ਸੰਬੰਧ ਦੇ ਵਿੱਚ ਅਸੀਂ ਐਮਬੈਸੀ ਦੇ ਵਿੱਚ ਗਏ ਤਾਂ ਉਹਨਾਂ ਵੱਲੋਂ ਵੀ ਸਾਨੂੰ ਜਿਹੜਾ ਰਿਸਪੌਂਸ ਮਿਲਿਆ। ਤੇ ਹੁਣ ਜਿਹੜੇ ਬੰਦੇ ਕੰਪਨੀਆਂ ਵੱਲੋਂ ਜਿਨ੍ਹਾਂ ਨੂੰ ਪੇਪਰ ਮਿਲੇ ਹੋਏ ਆ ਜਾਂ ਰੀਅਪਲਾਈ ਕੀਤੇ ਹੋਏ ਆ, ਵੇਟ ਕਰ ਰਹੇ ਆ, ਤੇ ਜਾਂ ਵੇਟਿੰਗ ਦੌਰਾਨ ਉਹਨਾਂ ਨੂੰ ਪੁਲਿਸ ਵੱਲੋਂ ਕੋਈ ਵੀ ਸਟੇਟਸ ਮਿਲਿਆ, ਜਿਵੇਂ ਕਿ ਕੰਟਰੀ ਆਊਟ ਲੱਗਾ ਜਾਂ ਕੋਈ ਹੋਰ ਇੱਦਾਂ ਦਾ ਉਹਨਾਂ ਨੂੰ ਡਿਪੋਰਟੇਸ਼ਨ ਦਾ ਲੈਟਰ ਮਿਲਿਆ, ਸੋ ਉਹ ਆਪਣੇ ਵਿਦ ਪ੍ਰੂਫ, ਵਿਦ ਐਵੀਡੈਂਸ ਜਿਹੜੇ ਸਾਰੇ ਡਾਕੂਮੈਂਟ ਰੈਡੀ ਕਰਕੇ ਸਾਡੇ ਨਾਲ ਸੰਪਰਕ ਕਰਨ। ਅਸੀਂ ਕੋਸ਼ਿਸ਼ ਕਰਦੇ ਹਾਂ, ਇੱਕ ਜ਼ਰੀਆ ਬਣਿਆ ਕਿ ਇੰਡੀਅਨ ਐਮਬੈਸਡਰ ਦੇ ਕੋਲ ਤੁਹਾਡੀ ਗੱਲ ਰੱਖ ਸਕੀਏ ਤੇ ਤੁਹਾਡੀ ਆਵਾਜ਼ ਜਿਹੜੀ ਹੈ ਉਹ ਪੁਲਿਸ ਤੱਕ ਪਹੁੰਚਾਈਏ ਲੀਗਲ ਤੌਰ ਤੇ, ਕਾਨੂੰਨੀ ਤੌਰ ਤੇ, ਤਾਂ ਕਿ ਉਹਨਾਂ ਨੂੰ ਉਹਦੇ ਬਣਦੇ ਹੱਕ ਜਾਂ ਉਹਨਾਂ ਦੀ ਬਣਦੀ ਗੱਲ ਹੈ ਉਹਨਾਂ ਦੇ ਝੋਲੀ ਪਾਈ ਜਾਵੇ। ਸੋ ਕੋਸ਼ਿਸ਼ ਕਰਿਓ ਉਹ ਬੰਦੇ ਸੰਪਰਕ ਕਰਨ ਜਿਨ੍ਹਾਂ ਨੂੰ ਕੰਟਰੀ ਆਊਟ ਲੱਗੇ ਆ, ਜਾਂ ਕਿ ਉਹਨਾਂ ਦੇ ਕੋਲ ਕੰਟਰੈਕਟ ਸੀਗਾ, ਉਹਨਾਂ ਦੇ ਕੋਲ ਪਰਮਿਟ ਦੀ ਜਿਹੜੀ ਐਕਸਟੈਂਸ਼ਨ ਲਈ ਲੈਟਰ ਕੰਪਨੀ ਵੱਲੋਂ, ਕੰਟਰੈਕਟ ਸਾਰਾ ਕੁਝ ਸੀਗਾ, ਪਰ ਉਹਦੇ ਬਾਵਜੂਦ ਵੀ ਪੁਲਿਸ ਵੱਲੋਂ ਉਹਨਾਂ ਨੂੰ ਕੰਟਰੀ ਆਊਟ ਤੇ ਜਾਂ ਡੈਪੂਟੇਸ਼ਨ ਲੱਗੀ ਹੈ, ਤਾਂ ਅਸੀਂ ਉਹਨਾਂ ਦੀ ਪੈਰਵੀ ਕਰਨ ਦੀ ਟਰਾਈ ਕਰ ਰਹੇ ਹਾਂ। ਸੋ ਸਾਥ ਦਿਓ, ਚੰਗੀ ਗੱਲ ਆ, ਤੇ ਚੰਗੀ ਗੱਲਾਂ ਦੇ ਨਾਲ ਸਾਥ ਦਿਆ ਕਰੋ। ਗਰੁੱਪ ਦੇ ਵਿੱਚ ਇਹੋ ਜਿਹੀ ਐਕਟੀਵਿਟੀ ਅਗਰ ਹੁੰਦੀ ਹੈ ਤਾਂ ਵੱਧ ਚੜ੍ਹ ਕੇ ਉਹਨੂੰ ਸਪੋਰਟ ਕਰੋ ਤੇ ਗਰੁੱਪ ਐਡਮਿਨ ਅਸੀਂ ਜੋ ਵੀ ਹੈਗੇ ਆ, ਕੋਸ਼ਿਸ਼ ਕਰਿਓ। ਸਲੀਮ ਭਾਜੀ, ਮੇਰਾ ਖੁਦ ਦਾ ਨੰਬਰ, ਗੁਰਪ੍ਰੀਤ ਭੱਟੀ, ਸਾਰੇ ਜਾਣਦੇ ਹੋ, ਤੇ ਚੀਮਾ, ਅਸੀਂ ਚਾਰ ਪੰਜ ਵੀਰਾਂ ਨਾਲ ਅਸੀਂ ਇੱਥੇ ਸਾਰੇ ਜਿਹੜੇ ਆ ਉਹਨਾਂ ਨਾਲ ਗੱਲਬਾਤ ਕਰਕੇ ਆਏ ਆ। ਸੋ ਕੋਸ਼ਿਸ਼ ਕਰੋ ਵੀ ਆਪਣੇ ਆਪਣੇ ਜਿਹੜੀ ਵੀ ਤੁਹਾਨੂੰ ਲੱਗਦਾ ਕਿ ਤੁਹਾਡੇ ਨੌਨ ਜਾਣਕਾਰ ਜਿਹੜੇ ਵੀ ਹੈਗੇ ਆ, ਉਹਨਾਂ ਦੇ ਕੋਲ ਇੱਦਾਂ ਦਾ ਕੇਸ ਹੈਗਾ ਤਾਂ ਸਾਡੇ ਨਾਲ ਸੰਪਰਕ ਕਰਨ ਤਾਂ ਕਿ ਅਸੀਂ ਉਹਦੀ ਪੈਰਵੀ ਕਰ ਸਕੀਏ। ਸ਼ੁਕਰੀਆ।